ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਆ ਗੋਲਡੀ ਵੀਰੇ ਦੇ ਆ ਗਏ ਖੇਤ, ਆ ਗਈ ਜੀ ਮੋਟਰ ਉਹਦੀ। ਤੇ ਉਹਨੇ ਵੀ ਕੱਲ ਤਵੀਆਂ ਨਾਲ ਖੇਤ ਸਾਰੇ ਫੋਲ ਤੇ ਜਿੰਨੇ ਰੋਣੀ ਕੀਤੇ ਵੇ ਤੇ। ਤੇ ਬਾਕੀ ਅਸੀਂ ਵੀ ਆ ਗਏ, ਸੁਬਾਹ ਦਾ ਟਾਈਮ ਹੈ, ਫਾਲੇ ਲੈ ਪਾ। ਤੇ ਅਸੀਂ ਵੀ ਉਹ ਜਿਹੜਾ ਠੇਕੇ ਵਾਲਾ ਖੇਤ ਹੈ ਜੀ, ਉਹ ਫੋਲਣਾ, ਕਿਉਂਕਿ ਸਾਡੇ ਨਾਲ ਵਾਲਿਆਂ ਨੇ ਕਣਕ ਬੀਜਤੀ, ਤਾਂ ਕਰਕੇ। ਤੇ ਇੱਧਰ ਪਾਈਪਲਾਈਨ ਵੀ ਪੱਟ ਹੁੰਦੀ, ਉਹ ਵੀ ਤੁਹਾਨੂੰ ਦਿਖਾਉਂਦੇ ਜੀ ਉੱਥੇ ਜਾ ਕੇ, ਕਿਉਂਕਿ ਫਿਰ ਦੋ ਕੁ ਦਿਨ ਰਸਤਾ ਰਹਿਣਾ ਬੰਦ, ਤਾਂ ਕਰਕੇ ਅਸੀਂ ਹੁਣ ਫੋਲ ਦੇਣਾ। ਤੇ ਬਾਕੀ ਆਏ ਤੇ ਜੀ ਇਹੀ ਰੇਹੜੀ ਲਾਹਣ ਆਪਣੀ ਗੋਹੇ ਦੀ ਭਰੀ ਵੀ ਤੀ ਖੜ੍ਹੀ ਤੀ, ਕਿਉਂਕਿ ਤਿੰਨ ਕੁ ਦਿਨ ਚ ਐਨ ਰੇਹੜੀ ਫੁੱਲ ਹੋ ਜਾਂਦੀ ਸਾਡੀ। ਫਿਰ ਉਹ ਲਾਹਣ ਆਏ ਤੇ ਤੇ ਗੋਲਡੀ ਵੀਰੇ ਦੇ ਫਾਲੇ ਪਏ ਤੇ ਇੱਥੇ ਹੀ ਮੋਟਰ ਪਰੇ ਆਪਣੇ ਘਰ ਹੀ ਉਹ ਹੈ, ਤਾਂ ਕਰਕੇ ਫਿਰ ਅਸੀਂ ਫਾਲੇ ਲਏ ਆ ਜੀ ਪਾ ਹੁਣ। ਤੇ ਜਾ ਕੇ ਉਹ ਆ ਜੀ ਸਾਹਮਣੇ ਆਪਣਾ ਖੇਤ ਜਿਹੜਾ ਠੇਕੇ 'ਤੇ ਲਿਆ ਵਾ, ਤੇ ਉਹਨੂੰ ਫੋਲੀਏ। ਫੋਲ ਫੂਲ ਕੇ ਫਿਰ ਜਾਂ ਦੋ ਕੁ ਦਿਨ ਧੁੱਪਾਂ ਲੱਗ ਜੂਗੀਆਂ ਜਾਂ ਗੋਹਰੀ ਚੱਲਣੀ, ਕਿਉਂਕਿ ਨਹੀਂ ਪੈਪ ਪੂਪ ਪਾਣੇ। ਅੱਜ ਤਕਰੀਬਨ ਸਾਰੀ ਗੋਹਰੀ ਦੀ ਪਟਾਈ ਹੋ ਜਾਣੀ ਉਹ ਸਿਰੇ ਤੱਕ, ਜਿੱਥੇ ਉਹ ਪਿੱਪਲ ਦਿਖਦਾ ਉੱਥੇ ਤੱਕ। ਤੇ ਪਾਈਪ ਲਾਈਨ ਆਣੀ ਜੀ ਪੱਚੀ ਤੀਹ ਕਿੱਲਿਆਂ ਦੀ ਲਾਮ ਆ, ਉੱਥੇ ਤੇ ਆਣੀ ਪਾਈਪ ਲਾਈਨ, ਉਹ ਥੱਲੜੀ ਸਾਈਡ ਤੇ ਹੈ ਜੀ। ਤਾਂ ਕਰਕੇ ਫਿਰ ਅਸੀਂ ਕਿ ਚਲੋ ਆਪਣਾ ਜਾਨੂੰ ਖੇਤ ਬੱਤ ਪਰ ਆ ਜਾਊਗਾ, ਦੋ ਕੁ ਦਿਨ ਧੁੱਪ ਲੱਗ ਜੂਗੀ, ਕਿਉਂਕਿ ਫੋਲੇ ਬਗੈਰ ਧੁੱਪ ਸੁੱਕਣਾ ਨਹੀਂ ਹੈਗਾ ਖੇਤ ਨੇ, ਗਿੱਲਾ ਬਹੁਤ ਹੈ। ਤੇ ਬਾਕੀ ਹੁਣ ਆ ਦੇਖ ਲਓ ਜੀ, ਕੱਲ੍ਹ ਦਾ ਵਾਹਿਆ ਵਾ, ਇਹ ਵੀ ਦੋ ਕੁ ਦਿਨ ਤੱਕ ਸੁੱਕ ਜਾਣਾ। ਤੇ ਬਾਕੀ ਚੱਲਦੇ ਆ ਜੀ ਖੇਤ ਵੱਲ ਨੂੰ ਤੇ ਦਿਖਾਉਂਦੇ ਜੀ ਉੱਧਰ ਜਾ ਕੇ, ਵਾਹ ਕੇ ਮਿਲਦੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਉਹ ਜੀ ਖੇਤ ਦਿੱਤਾ ਸੀ ਵਾਹ, ਤੇ ਗਿੱਲਾ ਕਾਫੀ ਹੈ ਤੱਕ ਖੇਤ। ਤੇ ਬਾਕੀ ਉਹ ਵੱਟ ਪਰ ਘਾਹ ਜਿਹਾ ਬਹੁਤ ਆ, ਸਾਰਾ ਖਿੱਚ ਕੇ ਇੱਧਰ ਲੈ ਆਇਆ ਘਾਹ ਜਿਹਾ, ਨਾਲੇ ਵੱਟ ਹੀ ਸਾਫ਼ ਹੋ ਗਈ। ਆ ਆਹ ਦੇਖੋ ਜੀ, ਗਿੱਲਾ ਜ਼ਿਆਦਾ ਆਇਆ ਖੇਤ। ਚਲੋ ਦੋ ਕੁ ਦਿਨ ਤੱਕ ਆ ਜੂ ਬੱਤ ਜਾਨੂੰ। ਇੱਧਰ ਪਾਈਪ ਲਾਈਨ ਪੈਂਦੀ, ਉਹ ਵੀ ਤੁਹਾਨੂੰ ਦਿਖਾਉਂਦੇ ਹੀ ਪਾਈਪ ਲਾਈਨ ਪੈਂਦੀ। ਇਹ ਪੱਚੀ ਤੀਹ ਕਿੱਲਿਆਂ ਪਰ ਤੇ ਆਈ ਪਾਈਪ ਲਾਈਨ, ਯਾਨੀ ਕਿ ਪੂਰੀ ਜਿੰਨੀ ਆਪਣੀ ਗੋਹਰੀ ਹੈ ਉਨੀ ਵਾਟ ਹੈ। ਆਹ ਦੇਖੋ ਜੀ, ਲੱਗੀ ਵੀ ਜੇਸੀਬੀ, ਤੇ ਉੱਧਰ ਚਾਚੇ ਹੋਣੀ ਖੜੇ ਸਾਰੇ। ਤੇ ਪਾਈਪ ਲਾਈਨ ਪੱਟ ਹੁੰਦੀ, ਇਹ ਜਾਣੀ ਜੀ ਉਹ ਪਰਾਂ ਤੱਕ। ਤੇ ਦਿਖਾਉਂਦੇ ਜੀ ਅੱਗੇ ਚੱਲਦੇ ਕੰਮ ਕਾਰ। ਤੇ ਬਾਕੀ ਜੇਸੀਬੀ ਨਾਲ ਅਸੀਂ ਆਪਣਾ ਢੇਰ ਵੀ ਪਿੱਛੇ ਇਹਨੂੰ ਕਰਾਤਾ, ਅੱਗੇ ਨੂੰ ਗਿਰ ਗਿਆ ਉਹ ਤਾਂ। ਤੇ ਹੁਣ ਵਧੀਆ ਇੱਕ ਸਾਈਡ ਤੇ ਗੋਹਾ ਗਿਰਦਾ ਰਹੂਗਾ। ਤੇ ਬਾਕੀ ਦੋ ਕੁ ਦਿਨ ਤੱਕ ਧੁੱਪ ਲੱਗ ਜੂਗੀ ਵਧੀਆ, ਤੇ ਦੇਖਦੇ ਆ ਜੀ ਜਾ ਕੇ ਉੱਥੇ ਜੇਸੀਬੀ ਕੋਲ ਕਿੰਨੀ ਕੁ ਪੱਟਦੇ, ਦਿਖਾਉਂਦੇ ਤੁਹਾਨੂੰ ਜੀ। ਘਾਹ ਤਾਂ ਵੱਢ ਨਹੀਂ ਹੋਇਆ ਅੱਜ, ਕਿਉਂਕਿ ਉੱਧਰ ਸਾਹਮਣੇ ਗੋਹਰੀ ਚੋਂ ਪੱਟਤੀ ਜੀ ਉਹਨੇ ਪਾਈਪ ਲਾਈਨ।
ਤੇ ਗੋਰੀ ਹੋ ਗਈ ਬੰਦ ਰਸਤਾ। ਤੇ ਬਾਕੀ ਆਪਣੀ ਜਿਹੜੀ ਅੱਠ ਸੌ ਬਹੱਤਰ ਹੈ ਜੀ ਕਣਕ, ਇਹ ਵੀ ਲੱਗ ਪਈ ਆਪਣੀ ਜੰਮਣ। ਆਹ ਦੇਖੋ ਜੀ, ਲੁੰਗ ਲੱਗ ਪਿਆ ਤੁਰਨ। ਤੇ ਬਾਕੀ ਤਕਰੀਬਨ ਦੋ ਤਿੰਨ ਦਿਨ ਤੱਕ ਲੱਗ ਪੈਣਾ ਜੀ ਹਰਿਆਈ ਮਾਰਨੇ ਨੇ ਐਨ ਪੂਰੀ। ਤੇ ਹੁਣ ਆਏ ਤੇ ਜੀ ਸ਼ਾਮ ਟਾਈਮ ਗੇੜਾ ਮਾਰਨ, ਕਿਉਂਕਿ ਕੌਂ ਵੀ ਤੰਗ ਕਰਦੇ, ਕੌਂ ਕਣਕ ਬਹੁਤ ਪੱਟਦੇ ਤਾਂ ਕਰਕੇ। ਤੇ ਬਾਕੀ ਦਿਖਾਉਂਦੇ ਤੁਹਾਨੂੰ ਉੱਧਰ ਆਪਣਾ ਜਿਹੜਾ ਖੇਤ ਸਵੇਰਾ ਵਾਹਤਾ ਤਾ ਸੀ। ਤੇ ਹੁਣ ਦੇਖਦੇ ਆ ਕਿੱਦਾਂ ਧੁੱਪ ਜੀ ਲੱਗ ਗਈ। ਤੇ ਚਲੋ ਜਾਨੂੰ ਨਹੀਂ ਪਾਈਪ ਲਾਈਨ ਪਾਣੀ ਜਾਨੂੰ ਆਪਣਾ ਬੱਤ ਉੱਪਰ ਆ ਜਾਊਗਾ, ਖੇਤ ਬੀਜ ਹੋ ਜਾਊਗਾ ਉਹ ਵੀ। ਤੇ ਬਾਕੀ ਥੱਲੇ ਵਾਲੇ ਦੇਖੋ ਜੀ, ਉਹ ਕਣਕ ਜਿਹੜੀ ਐਨ ਖੇਤ ਲੱਗ ਪਿਆ ਹਰਿਆਈ ਮਾਰਨ। ਯੂਰੀਆ ਹਜੇ ਤੱਕ ਲਾਈ ਨਹੀਂ, ਪਰ ਅਸੀਂ ਥੱਲੇ ਹੀ ਪਾਈ ਵੀ ਤੀ, ਪਰ ਉੱਦਾਂ ਵੀ ਐਨ ਕਾਲਸ ਭਰਿਆ ਕਣਕ ਹਜੇ ਵੀ ਖੜੀ। ਪਾਣੀ ਲੱਗੇ ਤੇ ਨਹੀਂ ਕਣਕਾਂ ਦਬ ਜਾਂਦੀਆਂ ਖਾਸੀਆਂ, ਪਾਣੀ ਲੱਗੇ ਤੇ ਦਬੀ ਨਹੀਂ ਹੈ ਕਣਕ, ਨਾਲੇ ਪਾਣੀ ਵੀ ਪੂਰਾ ਐਨ ਭਰ ਕੇ ਲਾਇਆ ਕਿਆਰਾ ਜੀ ਬੂਟਿਆਂ ਕਰਕੇ। ਤੇ ਬਾਕੀ ਦੋ ਕੁ ਦਿਨ ਤੱਕ ਦੇਖਦੇ ਆ, ਨਹੀਂ ਫਿਰ ਕੱਲ੍ਹ ਨੂੰ ਦੇਖਦੇ ਆ। ਇੱਧਰਲੀ ਸਾਈਡ ਤੇ ਆ ਜਾਣਾ ਆਪਣਾ ਟਰੈਕਟਰ, ਆ ਗੋਰੀ ਆਉਂਦੀ ਇੱਧਰ ਤੇ, ਉੱਥੇ ਦਾ ਟਰੈਕਟਰ ਆਣਾ, ਉੱਥੇ ਤੇ ਸਿਰ ਪਰੇ ਬੋਰੀ ਚੱਕ ਕੇ ਲੈ ਜਾਣੀ। ਤਿੰਨ ਚਾਰ ਬੋਰੀਆਂ ਲੱਗਣੀਆਂ ਯੂਰੀਏ ਦੀਆਂ। ਕੱਲ੍ਹ ਨੂੰ ਦੇਖਦੇ ਜੇ ਲੱਗ ਜਾਵੇ। ਘਾਹ ਕੱਖ ਵੀ ਵੱਢਣਾ ਕੱਲ੍ਹ ਨੂੰ, ਹੋਰ ਵੀ ਕੰਮ ਬਹੁਤ ਹੈ ਜੀ। ਫਿਰ ਇੱਕ ਵਿਆਹ ਵੀ ਬਹੁਤ ਆਈ ਜਾਂਦੇ। ਤੇ ਇੱਧਰ ਆ ਗਈ ਚਾਚੇ ਹੋਣਾਂ ਦਾ ਖੇਤ ਆਹ। ਤੇ ਬਾਕੀ ਆ ਰਹਿ ਗਏ ਜੀ ਇੰਨਾ ਕੁ ਆਪਣਾ ਰਾਇਆ ਖੜਾ, ਇਹੀ ਪੱਟ ਕੇ ਮੁਰਗਿਆਂ ਨੂੰ ਪਾ ਦੇਣਾ, ਫਿਰ ਆ ਵੀ ਵਾਹ ਦੇਣਾ ਜੀ ਨਾਲੇ, ਕਿਉਂਕਿ ਜਿੱਦਣ ਉਹ ਪਰਾਂ ਵਾਲਾ ਬੀਜਣਾ ਉੱਦਣ ਨਾਲੇ ਵਾਹ ਦੂੰਗੇ। ਫਿਰ ਇਕੱਠਾ ਤਿਆਰ ਕਰਕੇ ਸਾਰਾ ਇੱਥੇ ਲਾਣਾ ਜੀ ਪਿਆਜ਼। ਚਲੋ ਜੀ ਦਿਖਾਉਂਦੇ ਉੱਧਰ ਜਾ ਕੇ ਤੁਹਾਨੂੰ ਪਾਈਪ ਲਾਈਨ ਦਾ ਕਿੱਦਾਂ ਪੱਟੇ ਵੀ ਨਹੀਂ। ਉਹ ਜੀ ਆ ਹੈ ਜੀ ਪੱਟੀ ਵੀ ਪਾਈਪ ਲਾਈਨ ਸਿੱਧੀ ਜਾਂਦੀ ਏ, ਪੱਚੀ ਕਿੱਲਿਆਂ ਦੀ ਲਾਮ ਹੈ। ਤੇ ਆਹ ਦੇਖੋ ਜੀ, ਪੰਜ ਪੰਜ ਫੁੱਟ ਡੂੰਘੀ ਏ। ਤੇ ਆਹ ਜੀ ਆਪਣੇ ਵਾਲਾ ਖੇਤ ਜਿਹੜਾ ਠੇਕੇ 'ਤੇ ਲਿਆ ਵਾ। ਵਧੀਆ ਧੁੱਪ ਲੱਗ ਗਈ, ਬਾਅਦ ਤਾਂ ਇਹ ਵਧੀਆ ਰਹਿ ਗਏ। ਜਾਨੂੰ ਕੱਲ੍ਹ ਨੂੰ ਹੀ ਨਹੀਂ ਪੈਪ ਪੂਪ ਪਾ ਕੇ ਪਰਸੋਂ ਨੂੰ ਪੂ ਨਹੀਂ ਜਾਨੂੰ ਬੱਤ ਆ ਜਾਣਾ ਇਹ, ਪਰਸੋਂ ਤੱਕ ਬੀਜ ਹੋ ਜੂਗਾ ਇਹ ਵੀ। ਤੇ ਬਾਕੀ ਘਾਹ ਜਿਹਾ ਸਾਰਾ ਖਿੱਚਦਾ ਤਾ ਇੱਧਰ ਨੂੰ ਕਰਤਾ ਤਾ ਸਾਫ਼।
ਤੇ ਆਹ ਹੈ ਜੀ ਆਪਣੇ ਖੇਤ ਦੀ ਗੋਹਰੀ। ਰਸਤਾ ਤਕਰੀਬਨ ਸਾਰੇ ਹੀ ਬੰਦ ਆ, ਬਸ ਮੋਟਰਸਾਈਕਲ ਜੋਗਾ ਹੀ ਹੈ ਰਸਤਾ। ਤੇ ਚਲੋ ਹੁਣ ਦੋ ਕੁ ਦਿਨ ਤੱਕ ਕਰਾਂਗੇ ਕੰਮਕਾਰ। ਤੇ ਬਾਕੀ ਆਹ ਕਣਕ ਨੂੰ ਲਾਇਆ ਤਾ ਜੀ ਜਿਹੜਾ ਪਾਣੀ, ਦੋ ਤਿੰਨ ਦਿਨ ਬਾਅਦ ਸੁੱਕਿਆ ਇਹ, ਤੇ ਮਾੜੀ ਮਾੜੀ ਪੀਲੀ ਜਿਹੀ ਹੁੰਦੀ ਲੱਗਦੀ ਹੈ ਕਣਕ ਇਹ, ਕਿਉਂਕਿ ਇਹ 'ਚ ਪਾਣੀ ਜ਼ਿਆਦਾ ਖੜ੍ਹਦਾ, ਧਾਨ ਵਾਲਾ ਖੇਤ ਆ ਇਹ। ਤੇ ਹੁਣ ਜਦੋਂ ਪੈਰ ਖੜ੍ਹਨ ਲੱਗ ਪਏ ਇਹ 'ਚ, ਹਫ਼ਤੇ ਕੁ ਤੱਕ ਫਿਰ ਇਹ 'ਚ ਯੂਰੀਆ ਪਾਵਾਂਗੇ। ਯੂਰੀਆ ਯਾਰੀਆ ਪਾ ਕੇ ਫਿਰ ਆ ਜਾਣਾ ਇਹਨੇ ਕਾਲਸ ਪਰ ਇਹਨੇ। ਤੇ ਬਾਕੀ ਇੱਧਰ ਵਾਲੀ ਨੂੰ ਪਾਣੀ ਲਾਵਾਂਗੇ ਬਾਅਦ ਵਿੱਚ ਹੁਣ। ਤੇ ਉੱਧਰ ਦਿਖਾਉਂਦੇ ਜੀ ਜਾ ਕੇ ਤੁਹਾਨੂੰ ਕਣਕ ਪਰਾਂ ਵਾਲੀ। ਲੋ ਜੀ, ਆ ਆ ਗਈ ਆਪਣੀ ਕਣਕ ਜਿਹਨੂੰ ਪਾਣੀ ਲਾਇਆ ਤਾ। ਤੇ ਬਾਕੀ ਕਣਕ ਤੁਹਾਡੇ ਸਾਹਮਣੇ ਹੀ ਦੇਖ ਲਓ ਜੀ, ਕਿਸੇ ਪਾਸੇ ਤੇ ਵੀ ਇੱਕ ਵੀ ਤੱਗੀ ਕੋਈ ਪੀਲੀ ਨਹੀਂ ਹੋਈ ਵੀ, ਐਨ ਖੜੀ ਕਾਲੀ ਘਾਹ। ਇਹੀ ਹੈ ਫਾਇਦਾ ਜੀ ਯੂਰੀਆ ਪਾਉਣ ਦਾ। ਬਿਜਾਈ ਦੇ ਨਾਲ ਅਸੀਂ ਅੱਧਾ ਅੱਧਾ ਟੋਟਾ ਪਾਇਆ ਤਾ ਯੂਰੀਏ ਦਾ ਥੱਲੇ। ਤੇ ਬਾਕੀ ਕਣਕ ਵੀ ਵਧੀਆ ਜੀ ਉੱਪਰ ਨੂੰ ਜਾਂਦੀ ਐਨ ਨੱਠੀ, ਖੇਤ ਵੀ ਐਨ ਭਰ ਗਿਆ ਵਾ। ਤੇ ਆਹ ਜਿਹੜੀ ਪੰਜ ਤਰੀਕ ਦੀ ਬਿਜਾਈ, ਇਹ ਵੀ ਲੱਗ ਪਈ ਹਰਿਆਈ ਮਾਰਨ ਪੂਰੀ। ਇਹਨੂੰ ਲਾਵਾਂਗੇ ਜੀ ਪਾਣੀ ਪਹਿਲੀ ਤਰੀਕ ਤੇ ਬਾਅਦ। ਇਹ ਵੀ ਤਕਰੀਬਨ ਸਾਰੀ ਹਰਿਆਈ ਲੱਗ ਪਿਆ ਮਾਰਨ ਖੇਤ। ਤੇ ਇੱਕ ਦੇਖ ਲਓ ਜੀ ਫਰਕ, ਜਿਹੜੀ ਉਹ ਟਾਕੀ ਹੈਗੀ ਦਿਖਦੀ ਆ ਹਰੀ ਹਰੀ ਜੀ, ਇਹ 'ਚ ਪਿਛਲੇ ਸਾਲ ਅਸੀਂ ਡੀ ਏ ਪੀ ਦੀ ਅੱਧੀ ਬੋਰੀ ਪਾਈ ਤੀ। ਇਹ ਸਿਰਫ ਟਾਕੀ ਹੋਣੀ ਜੀ ਡੇਢ ਕੁ ਕਨਾਲ ਦੀ। ਤੇ ਉਹ ਪਰਲੀ ਸਾਈਡ ਹੈਗਾ ਰੇਤਾ, ਉਹਦੇ ਵਿੱਚ ਵੀ ਕਣਕ ਬੀਜੀ, ਵਿੱਚ ਵੀ ਇੱਕੋ ਦਿਨ ਦੀ ਬਿਜਾਈ ਹੈ। ਫਰਕ ਦੇਖ ਲਓ ਜੀ ਕਿੰਨਾ ਡੀ ਏ ਪੀ ਦਾ। ਤੇ ਖਾਦ ਇਹਦੇ ਵਿੱਚ ਐਤਕੀਂ ਅਸੀਂ ਪਾਈ ਟੀ ਐਸ ਪੀ ਤੇ ਨਾਲੇ ਅੱਧੀ ਬੋਰੀ ਯੂਰੀਏ ਦੀ, ਤੇ ਡੀ ਏ ਪੀ ਦਾ ਫਰਕ ਤਾਂ ਹੈਗਾ ਜੀ। ਤੇ ਬਾਕੀ ਉਹ ਖੜੀ ਜੀ ਆਪਣੀ ਸਰੋਂ, ਉਹਨੂੰ ਵੀ ਫੁੱਲ ਐਨ ਦਿਨ ਪ ਦਿਨ ਵੱਧਦਾ ਜਾਂਦਾ। ਤੇ ਬਾਕੀ ਚੱਲਦੇ ਜੀ ਕੰਮਕਾਰ ਹੁਣ। ਗੋਹਰੀ ਤਾਂ ਤਕਰੀਬਨ ਸਾਰੀ ਬੰਦ ਹੈ, ਗੋਹਰੀ ਦਾ ਇਹ ਲਾਂਘਾ ਦੋ ਤਿੰਨ ਦਿਨ ਲੱਗ ਜਾਣੇ ਲੰਘਣੇ ਨੂੰ। ਬਾਕੀ ਦਿਖਾਉਂਦੇ ਰਵਾਂਗੇ ਜਿੱਦਾਂ ਜਿੱਦਾਂ ਕੰਮ ਚੱਲਦੇ ਰਹੇ। ਤੇ ਉੱਧਰ ਗੋਲਡੀ ਵੀਰੇ ਨੇ ਵੀ ਖੇਤ ਫੋਲੇ ਵੇ ਐ, ਉੱਧਰ ਮੋਟਰ ਵਾਲਾ ਵੀ ਫੋਲਤਾ ਵਾ ਐਨ। ਤੇ ਬਾਕੀ ਅੱਜ ਦੀ ਵੀਡੀਓ ਆਪਣੀ ਇੰਨੀ ਕੁ ਤੀ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਦੇ ਕਰੋ। ਧੰਨਵਾਦ ਜੀ ਸਾਰੇ ਵੀਰਾਂ ਦਾ।